ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਅਸੀਂ ਜਦੋਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਸਦਾ ਸੰਘਰਸ਼ਾਂ ਦੇ ਵਿੱਚ ਹੁੰਦੇ ਆ, ਅਧਿਆਪਕ ਹਿੱਤਾਂ ਵਾਸਤੇ ਲਗਾਤਾਰ ਅਸੀਂ ਜੂਝਦੇ ਰਹਿੰਦੇ ਆ, ਉਦੋਂ ਅੱਜ ਇਹ ਜਿਹੜੀ ਖੁਸ਼ਖਬਰੀ ਅਸੀਂ 5178 ਅਧਿਆਪਕਾਂ ਨੂੰ ਦੇਣੀ ਚਾਹੁੰਦੇ ਆ ਵੀ 5178 ਅਧਿਆਪਕਾਂ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ, ਜਿਹਦੇ ਵਿੱਚ 927 ਦੇ ਲਗਭਗ ਅਧਿਆਪਕ ਜਿਹੜੇ ਪਟੀਸ਼ਨਰ ਸੀ, ਉਹਨਾਂ ਪਟੀਸ਼ਨਰ ਅਧਿਆਪਕਾਂ ਨੂੰ ਅਸੀਂ ਪਹਿਲਾਂ ਹੀ ਜਿਹੜਾ ਉਹਨਾਂ ਦਾ ਬਕਾਇਆ ਪੂਰੀ ਤਨਖਾਹ ਦਾ, ਪ੍ਰੋਬੇਸ਼ਨ ਪੀਰੀਅਡ ਦੇ ਬਕਾਇਆ ਜਾਰੀ ਕਰਵਾਤਾ ਤੇ 8 ਜੁਲਾਈ ਨੂੰ ਜ਼ਿਲ੍ਹਾ ਪੱਧਰੀ ਮੁਜ਼ਾਹਰੇ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਵਾ ਚੁੱਕੇ ਆ। ਤੇ ਇਸ ਤੋਂ ਬਾਅਦ ਇਸ ਸਾਰੇ ਮਸਲੇ ਦੇ ਉੱਤੇ ਜਿਹੜੀ ਟੀਮ ਆ ਸਾਡੀ, ਸਾਥੀ ਦੀਪ ਰਾਜਾ, ਅਸ਼ਵਨੀ ਬਠਿੰਡਾ, ਬਲਜਿੰਦਰ ਕੁਮਾਰ ਮਾਨਸਾ ਦੀ ਅਗਵਾਈ ਦੇ ਵਿੱਚ ਜਿਹੜੀ ਟੀਮ ਲਗਾਤਾਰ 14 ਸਾਲਾਂ ਤੋਂ ਸੰਘਰਸ਼ਾਂ ਦੇ ਵਿੱਚ ਆ। ਸਭ ਤੋਂ ਪਹਿਲੀ ਪੰਜਾਬ ਦੀ ਟੈਟ ਪਾਸ ਭਰਤੀ, ਸੜਕਾਂ, ਡਾਂਗਾਂ, ਜੇਲ੍ਹਾਂ, ਪਰਚੇ, ਸਾਰਾ ਕੁਝ ਦੇਖਣ ਤੋਂ ਬਾਅਦ ਜਿਹੜੇ ਇਹ ਅਧਿਆਪਕ ਸਾਥੀ ਆ, ਇਹਨਾਂ ਨੇ ਲੰਬੀ ਕਾਨੂੰਨੀ ਲੜਾਈ ਲੜੀ ਆ। 26 ਫਰਵਰੀ 2025 ਨੂੰ ਪੰਜਾਬ ਦੇ ਸਮੁੱਚੇ 5178 ਅਧਿਆਪਕਾਂ ਨੂੰ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਫੁੱਲ ਪੇ ਦੇ ਆਰਡਰ ਜਾਰੀ ਕਰਾਏ, ਜਿਹਦੇ ਵਿੱਚ ਜਿਹੜੀ ਇਹ ਟੀਮ ਆ, ਡੀਟੀਐਫ ਦੀ ਅਗਵਾਈ ਦੇ ਵਿੱਚ ਕਰਨ ਵਾਲੀ ਟੀਮ ਨੇ ਲਗਾਤਾਰ ਚਾਰਾਗੋਈ ਕੀਤੀ। ਉਸ ਤੋਂ ਬਾਅਦ ਸਰਕਾਰ ਦੇ ਵਿੱਤ ਵਿਭਾਗ ਦੇ ਆਬਜੈਕਸ਼ਨ ਸੀ, ਨਾਨ ਪਟੀਸ਼ਨਰਾਂ ਦੇ ਬਕਾਇਆਂ ਤੇ ਰੋਕ ਲਾਈ ਗਈ। 26 ਫਰਵਰੀ ਤੋਂ ਹੀ ਇਹ 5 ਮਹੀਨਿਆਂ ਤੋਂ ਲਗਾਤਾਰ ਟੀਮ ਸਰਗਰਮ ਆ। ਅੱਜ ਅਸੀਂ ਤੁਹਾਨੂੰ ਸਮੁੱਚੇ ਨਾਨ ਪਟੀਸ਼ਨਰ ਅਧਿਆਪਕਾਂ ਨੂੰ ਵਧਾਈ ਦੇਣ ਜਾ ਰਹੇ ਹਾਂ ਵੀ ਜਥੇਬੰਦੀ ਜਿਹੜੀ ਟੀਮ ਸੀ, ਹੁਣ ਵੀ ਡੀਪੀਆਈ ਦਫ਼ਤਰ ਆ, ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਕਰ ਰਹੀ ਆ। ਪੰਜਾਬ ਦੇ ਸਮੁੱਚੇ 5178 ਜਿਹੜੇ ਅਧਿਆਪਕ ਆ, ਉਹਨਾਂ ਦੇ ਆਰਡਰ ਆ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਆ। ਨਾਨ ਪਟੀਸ਼ਨਰ ਅਧਿਆਪਕਾਂ ਨੂੰ ਵੀ ਜਿਹੜਾ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਦਾ ਬਕਾਇਆ ਮਿਲਣ ਦਾ ਹੁਕਮ ਜਥੇਬੰਦੀ ਦੀ ਅਗਵਾਈ ਦੇ ਵਿੱਚ ਕਰਨ ਵਾਲੀ ਟੀਮ ਨੇ ਜਾਰੀ ਕਰਵਾਤਾ। ਸਮੁੱਚੇ ਅਧਿਆਪਕਾਂ ਨੂੰ ਵਧਾਈਆਂ। ਸਾਡੀ ਅਪੀਲ ਆ, ਜਿਹੜੀ ਪੰਜਾਬ ਦੀ ਅਧਿਆਪਕ ਲਹਿਰ ਹੈ, ਸਬਕ ਆ ਵੀ ਜਿਹੜਾ ਪੰਜਾਬ ਦਾ 5178 ਦਾ ਸੈਕਸ਼ਨ ਸੀ, ਸਭ ਤੋਂ ਵੱਧ ਪੀੜਤ ਸੈਕਸ਼ਨ ਸੀ, ਇਹਨੂੰ ਵੱਡੀ ਰਾਹਤ ਮਿਲੀ ਆ। ਉਹਦੇ ਵਿੱਚ ਜਿੱਥੇ ਉਹਨਾਂ ਨੇ ਸੜਕਾਂ ਤੇ ਏਡਾ ਲੰਬਾ ਸੰਘਰਸ਼ ਲੜਿਆ, ਜੇਲ੍ਹਾਂ ਥਾਣੇ ਝੱਲੇ, ਉਹਦੇ ਨਾਲ ਨਾਲ ਇਸ ਸੈਕਸ਼ਨ ਨੇ ਕਾਨੂੰਨੀ ਲੜਾਈ ਵੀ ਲੜੀ। ਸਮੁੱਚੇ ਅਧਿਆਪਕਾਂ ਨੂੰ ਵਧਾਈ। ਜਥੇਬੰਦੀ ਦੀ ਕਾਲ ਤੇ ਲਗਾਤਾਰ ਸੰਘਰਸ਼ਾਂ ਦੇ ਵਿੱਚ ਆਉਂਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ।